ਲਓ ਸਾਹਮਣੇ ਕਹਿੰਦੇ ਇਸ ਵੇਲੇ ਫਤਿਹਗੜ੍ਹ ਛੰਨਾ ਵਾਲਾ ਭੂਰੀ, ਇਹਨੂੰ ਕਹਿੰਦੇ ਬੰਦੇ ਮਾਰ ਕਹਿੰਦੇ ਆ ਮੇਰੇ ਪੰਜਾਬੀ ਵੀਰਿਓ। ਆਹ ਡੇਂਜਰ ਜਾਫੀ ਹੈ ਰਾਜਪੂਤ ਅਵੇਦੁੱਲਾ ਰਾਜਪੂਤ ਕਹਿੰਦੇ ਕਰਦਾ ਹੈ ਟਰਾਈ ਡੱਕ ਲੈਣ ਦੀ। ਔਰ ਰਵੀ ਕਹਿੰਦੇ ਕੈਲਰਮ ਵਾਲਾ ਇਸ ਵੇਲੇ ਟਾਈਗਰ ਸਪੋਰਟਸ ਕਲੱਬ ਟਰੰਗੇ ਦੀ ਟੀਮ ਵੱਲੋਂ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ ਹੈ। ਆਹ ਚਾਰ ਖਿਡਾਰੀਆਂ ਦੇ ਵਿੱਚੋਂ ਆਹ ਕਹਿੰਦੇ ਬਾਹੂ ਅਕਬਰ ਵਾਲਾ ਸ਼ੀਲੂ ਮੇਰੇ ਪੰਜਾਬੀ ਵੀਰਿਓ, ਆਹ ਕਰਾਂਦਾ ਬੱਲੇ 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 ਹੰਦਿਆਂ ਦੇ ਲਾਗੇ ਮੁਕਾਬਲਾ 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 ਟੱਕਰ ਸਿਰੇ ਦੀ। ਤੇ ਆਹ ਵੇਖੋ ਦੇ ਉੱਪਰ ਦੁੱਗਾਂ ਵਾਲਾ ਖੁਸ਼ੀ ਲੱਗਿਆ ਹੋਇਆ, ਨਾਲ ਰਾਜਪੂਤ ਅਬੇਦੁੱਲਾ। ਔਰ ਦੇਖਾਂਗੇ ਵੀ ਚਾਰ ਖਿਡਾਰੀਆਂ ਵਿੱਚੋਂ ਦਲਜਿੰਦਰ ਔਜਲਾ, ਔਰ ਦੇਖਾਂਗੇ ਵੀ ਚਾਰਾਂ ਦੇ ਵਿੱਚੋਂ ਆਹ ਕਹਿੰਦੇ ਰਾਜਪੂਤ ਹੈ, ਆਹ ਰਾਜਪੂਤ ਹੈ ਲਹਿੰਦੇ ਵਾਲਾ, ਲਹਿੰਦੇ ਵਾਲਾ ਕਰਾਉਂਦਾ ਬੱਲੇ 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 ਬੱਲੇ। ਆਹ ਕਬੱਡੀ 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 ਟੱਕਰ ਟੱਕਰ।
ਆਏ ਹਾਏ ਹਾਏ ਹਾਏ, ਤਾੜੀਆਂ ਜ਼ੋਰਦਾਰ ਮਾਰ ਦਿਓ ਪੰਜਾਬੀ ਵੀਰੋ। ਇਹ ਆ ਸਵਾਦ ਕਬੱਡੀ ਦਾ। ਆਓ ਦੇਖ, ਆਓ ਵੱਜ ਗਈਆਂ ਥਾਪੀਆਂ ਕਿ ਵੀ ਕਬੱਡੀ ਮੇਰੇ ਮਿੱਤਰੋ, ਜਿਵੇਂ ਮੱਖਣ ਅਲੀ ਸਾਹਿਬ ਨੇ ਦੱਸਿਆ, ਇਹ ਬੀਸੀ ਕੈਨੇਡਾ ਦੇ ਵਿੱਚ ਮੁੰਡਾ ਤਿੰਨ ਸੀਨਾਂ ਦਾ ਸਰਬੋਤਮ, ਤੇ ਦੂਸਰੇ ਪਾਸੇ ਕਹਿੰਦੇ ਆਹ ਦਲੇਰੀ ਨਾਲ ਜੱਫੇ ਲਾਉਣ ਦੇ ਲਈ ਮਸ਼ਹੂਰ ਦੁੱਗਾ ਵਾਲਾ ਕਰਾਉਂਦਾ ਦੁੱਗ ਦੁੱਗ।
ਦੁੱਗਾ ਵਾਲਾ ਦੁੱਗਾ ਵਾਲਾ ਕਹਿੰਦੇ ਜੱਟ ਮੇਰੇ ਪੰਜਾਬੀ ਵੀਰਿਓ।
ਚੱਲਦੀਆਂ ਬਾਹਾਂ ਦੋਨੇ ਬੱਬਰ ਸ਼ੇਰਾਂ ਦੇ ਦਰਮਿਆਨ। ਤਾੜੀਆਂ ਮਾਰ ਦਿਓ ਦਰਸ਼ਕ ਵੀਰੋ।
ਇਸ ਵੇਲੇ ਦੇਖਾਂਗੇ ਵੀ ਛੋਟਾ ਨਾਥ ਕਬੱਡੀ ਪਾਉਣ ਦੇ ਵਾਸਤੇ, ਪਰ ਆ ਸ਼ੀਲੂ, ਆ ਸ਼ੀਲੂ ਹੈ, ਸ਼ੀਲੂ ਤੇ ਨਾਥ ਟੱਕਰ ਸਿਰੇ ਦੀ, ਆ ਟੱਕਰ।